Tiwana Radio ਦੇ ਸਤਿਕਾਰਤ ਸਰੋਤਿਓ, ਭਾਰਤ ਦੇ ਵਿੱਚ ਬਜਟ ਆ ਗਿਆ ਤੇ ਇਸ ਬਜਟ ਦੇ ਦੌਰਾਨ ਕੀ ਕੁਛ ਹੋਣ ਦੀ ਉਮੀਦ ਹੈ, ਉਸ ਦੇ ਬਾਰੇ ਟ੍ਰਿਬਿਊਨ ਗਰੁੱਪ ਦੇ ਮੁੱਖ ਸੰਪਾਦਕ ਨੇ ਦਾ ਟ੍ਰਿਬਿਊਨ ਅੰਗਰੇਜ਼ੀ ਦਾ ਜੋਤੀ ਮਲਹੋਤਰਾ, ਉਹਨਾਂ ਦਾ ਆਰਟੀਕਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸਿੱਖਿਆ ਬਜਟ ਦੇ ਹਾਲਾਤ, ਸਿੱਖਿਆ ਤੇ ਸਿਹਤ ਦਾ ਕਿਸੇ ਨੂੰ ਖਿਆਲ ਨਹੀਂ ਹੈ। ਤੇ ਇਸ ਮੁਤਲਕ ਜੋਤੀ ਮਲਹੋਤਰਾ ਲਿਖਦੇ ਨੇ ਕਿ ਹਲਕੀਆਂ ਭੂਰੀਆਂ ਧਾਰੀਆਂ ਵਾਲਾ ਜੈਤੂਨੀ ਹਰੇ ਰੰਗ ਦਾ ਬੰਦਲਗਾ ਪਹਿਨ ਕੇ ਸ਼ੁੱਕਰਵਾਰ ਨੂੰ ਜਦੋਂ ਬੰਦਗਲਾ ਪਹਿਨ ਕੇ ਜਦੋਂ ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਾਰਗਿਲ ਮੈਮੋਰੀਅਲ ਤੇ ਪਹੁੰਚ ਕੇ ਪਾਕਿਸਤਾਨ ਨੂੰ ਸਰਹੱਦ ਪਾਰੋਂ ਦਹਿਸ਼ਤਗਰਦੀ ਨੂੰ ਸ਼ਹਿ ਦੇਣ ਬਦਲੇ ਖਰੀਆਂ ਖੋਟੀਆਂ ਸੁਣਾ ਰਹੇ ਸਨ, ਤਾਂ ਸਾਫ਼ ਦਿਸ ਰਿਹਾ ਸੀ ਕਿ ਕੁਝ ਚੀਜ਼ਾਂ ਪੱਚੀ ਸਾਲ ਤੋਂ ਬਾਅਦ ਵੀ ਨਹੀਂ ਬਦਲੀਆਂ ਤੇ ਨਾ ਇਹਨਾਂ ਦੇ ਬਦਲਣ ਦੀ ਕੋਈ ਉਮੀਦ ਹੈ। ਦੁਨੀਆ ਦੇ ਵਿੱਚ ਜਿਹੜੇ ਮੁਲਕਾਂ ਨੇ ਦੋਸਤੋ ਤਰੱਕੀ ਕੀਤੀ ਹੈ, ਜਿਹੜੇ ਮਜ਼ਹਬਾਂ ਨੇ, ਜਿਹੜੇ ਇਨਸਾਨਾਂ ਨੇ ਤਰੱਕੀ ਕੀਤੀ ਹੈ, ਉਸ ਦੇ ਪਿੱਛੇ ਹੈ ਸਿੱਖਿਆ। ਜੇ ਤੁਸੀਂ ਸਿੱਖਿਅਤ ਨਹੀਂ ਹੋਏ, ਜੇ ਤੁਸੀਂ ਵਧੀਆ ਐਜੂਕੇਸ਼ਨ ਹਾਸਲ ਨਹੀਂ ਕੀਤੀ, ਤੇ ਕਿਸੇ ਰੱਬ ਨੇ ਤੁਹਾਡੇ ਤੇ ਕਿਰਪਾ ਨਹੀਂ ਕਰਨੀ, ਇਹ ਸਮੇਂ ਦਾ ਸੱਚ ਹੈ। ਇਸੇ ਕਰਕੇ ਸਿੱਖੀ ਦੇ ਵਿੱਚ ਤੁਸੀਂ ਵੇਖੋ ਕਿ ਜੇ ਦੇਖਿਆ ਜਾਵੇ ਤਾਂ ਐਜੂਕੇਸ਼ਨ ਨੂੰ ਕਿੰਨੀ ਜਿਹੜੀ ਹੈ ਉਹ ਤਵੱਜੋ ਦਿੱਤੀ ਗਈ ਹੈ। ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਖਾਏ ਕਾ। ਇਹਦੇ ਮਾਅਨੇ ਕੀ ਨੇ? ਸ਼ਬਦ ਨੂੰ ਗੁਰੂ ਬਣਾਇਆ ਗਿਆ ਤੇ ਸਿੱਖਾਂ ਦਾ ਜਿਹੜਾ ਗੁਰੂ ਹੈ ਉਹ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਬਣਾਇਆ ਗਿਆ। ਉਹਦੇ ਮਾਅਨੇ ਕੀ ਸੀਗੇ ਕਿ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਕੰਪਲੀਟ ਫਲਸਫਾ ਆ, ਜ਼ਿੰਦਗੀ ਜਿਉਣ ਦੀ ਇੱਕ ਕੰਪਲੀਟ ਸੇਧ ਹੈ ਜੇ ਉਸ 'ਤੇ ਤੁਸੀਂ ਚੱਲੋ। ਪਰ ਜੇ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪਾਈਏ ਖਾਤ, ਜੋ ਗੁਰਵਾਕ ਹੈ ਉਸ ਮੁਤਾਬਕ ਕਰੋਗੇ ਤਾਂ ਕੋਈ ਫਾਇਦਾ ਨਹੀਂ ਹੈ। ਉਸ ਪੜ੍ਹੇ 'ਤੇ ਅਮਲ ਕਰੋ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਉਸ 'ਤੇ ਅਮਲ ਕਰੋ। ਏਕਾ ਨਾਰੀ ਦਾ ਕੰਸੈਪਟ ਜੋ ਸਮਝਾਇਆ ਗਿਆ ਕਿ ਬਾਕੀਆਂ ਦੇ ਨੂੰ ਧੀ ਭੈਣ ਤੇ ਇੱਕ ਨੂੰ ਪਤਨੀ ਜਾਣਿਓ। ਕਿਰਦਾਰ ਦੇ ਸੁੱਚੇ ਹੋਈਏ, ਕਿਰਤ ਦੇ ਸੁੱਚੇ ਹੋਈਏ, ਕਿਰਤ ਨੂੰ ਤਵੱਜੋ ਦਈਏ। ਵਾਤਾਵਰਨ ਦੀ ਗੱਲ ਕਰੀਏ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਕੰਪਲੀਟ ਲਾਈਫ ਸਟਾਈਲ ਹੈ, ਪਰ ਅਸੀਂ ਸਮਝਿਆ ਕੀ ਹੈ? ਨਥਿੰਗ। ਖੈਰ, ਜੋਤੀ ਮਲਹੋਤਰਾ ਟ੍ਰਿਬਿਊਨ ਦੇ ਐਡੀਟਰ ਨੇ, ਲਿਖਦੇ ਨੇ ਕਿ ਉਂਝ ਚੰਡੀਗੜ੍ਹ ਵਿੱਚ ਬਜਟ ਦਸਤਾਵੇਜ਼ਾਂ ਦੇ ਅਧਿਐਨ ਦੀ ਉਡੀਕ ਹੋ ਰਹੀ ਹੈ। ਇੱਕ ਪਲ ਲਈ ਲੱਗਿਆ ਜਿਵੇਂ ਸਿਹਤ ਅਤੇ ਸਿੱਖਿਆ ਵਾਲੇ ਭਾਗ ਕਿਤੇ ਗੁੰਮ ਹੀ ਹੋ ਗਏ ਨੇ। ਪਿਛਲੇ ਹਫ਼ਤੇ ਜਦੋਂ ਬਜਟ ਪੇਸ਼ ਕੀਤਾ ਗਿਆ ਤਾਂ ਭਾਰਤ ਦੇ ਸ਼ੇਅਰ ਬਾਜ਼ਾਰ ਦੇ ਸ਼ਦਾਈ ਦਰਸ਼ਕਾਂ ਨੇ ਬਜਟ ਦੇ ਪੂੰਜੀ ਲਾਭ ਤੇ ਟੈਕਸਾਂ ਵਾਲੇ ਭਾਗ ਨੂੰ ਬਹੁਤ ਗਹੁ ਨਾਲ ਵਾਚਿਆ ਕਿ ਕੀ ਟੈਕਸ ਹੋਇਆ, ਕੀ ਸਸਤਾ ਹੋਇਆ, ਕੀ ਮਹਿੰਗਾ ਹੋਇਆ।
ਸ਼ਾਇਦ ਸਿੱਖਿਆ ਤੇ ਸਿਹਤ ਵਾਲੇ ਭਾਗਾਂ ਨੂੰ ਪੂੰਜੀ ਲਾਭ ਵਾਲੇ ਭਾਗ ਦੇ ਵਿੱਚੋਂ ਲੀਕ ਕਰ ਦਿੱਤਾ ਗਿਆ ਸੀ। ਗੌਰਤਲਬ ਹੈ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਆਪਣੇ ਭਾਸ਼ਣ ਦੇ ਵਿੱਚ ਸ਼ੇਅਰ ਬਾਜ਼ਾਰ ਦੀਆਂ ਮੁਹਾਰਾਂ ਦੇ ਜ਼ਿਕਰ ਮਾਤਰ ਹੀ ਬਾਜ਼ਾਰ ਨੂੰ ਤਾਅ ਚੜ੍ਹ ਗਿਆ, ਪਰ ਹਰ ਕੋਈ ਜਾਣਦਾ ਹੈ ਕਿ ਮੰਗਲਾਗਿਰੀ ਸਾੜੀ ਪਹਿਨ ਕੇ ਆਈ ਅਡੋਲ ਬੀਬੀ ਨਿਰਮਲਾ ਸੀਤਾਰਮਨ ਬਹੁਤ ਜਜ਼ਬੇ ਵਾਲੀ ਔਰਤ ਹੈ ਅਤੇ ਇਹ ਉੱਥੇ ਜਾ ਰਹੀ ਹੈ ਜਿੱਥੇ ਦੇਵਤਾ ਅਤੇ ਸਾਬਕਾ ਵਿੱਤ ਮੰਤਰੀ ਪੀ ਚਿਦੰਬਰਮ ਵੀ ਜਾਣ ਤੋਂ ਡਰਦੇ ਸਨ ਤੇ ਕੋਈ ਉਹਨਾਂ ਨੂੰ ਪਲਟੂ ਵਿੱਤ ਮੰਤਰੀ ਦਾ ਲਕਬ ਨਹੀਂ ਸੀ ਦੇ ਸਕਦਾ। ਇਸ ਦੇ ਨਾਲ ਹੀ ਇੱਕ ਹੋਰ ਸਵਾਲ ਪੈਦਾ ਹੁੰਦਾ ਕਿ ਨਿਰਮਲਾ ਸੀਤਾਰਮਨ ਨੇ ਸਿਹਤ ਅਤੇ ਸਿੱਖਿਆ ਖੇਤਰ ਦੇ ਸੁਧਾਰ, ਕਾਇਆਕਲਪ ਤੇ ਆਧੁਨਿਕੀਕਰਨ ਦੀ ਅਣਸਰਦੀ ਪੁਕਾਰ ਨੂੰ ਨਜ਼ਰਅੰਦਾਜ਼ ਕਿਉਂ ਕੀਤਾ। ਮੁੱਕਦੀ ਗੱਲ ਕਿ ਜਾਣੀ ਸਿਹਤ ਅਤੇ ਸਿੱਖਿਆ ਬਿਲਕੁਲ ਨਕਾਰ ਦਿੱਤੀ ਗਈ ਹੈ ਮੋਦੀ ਸਰਕਾਰ ਦੇ ਇਸ ਬਜਟ ਦੇ ਵਿੱਚ, ਜੋ ਇਸ ਟ੍ਰਿਬਿਊਨ, ਅੰਗਰੇਜ਼ੀ ਟ੍ਰਿਬਿਊਨ ਦੀ ਐਡੀਟਰ ਬੀਬੀ ਜੋਤੀ ਮਲਹੋਤਰਾ ਜੀ ਲਿਖਦੇ ਨੇ। ਤਸਵੀਰ ਤੁਸੀਂ ਵੇਖ ਰਹੇ ਹੋ ਜੋਤੀ ਮਲਹੋਤਰਾ ਦੀ। ਤੇ ਜਿਸ ਦੌਰਾਨ ਇੱਕ ਹੋਰ ਸਵਾਲ ਕਹਿੰਦੇ ਪੈਦਾ ਹੁੰਦਾ ਕਿ ਨਿਰਮਲਾ ਸੀਤਾਰਮਨ ਨੇ ਸਿਹਤ ਅਤੇ ਸਿੱਖਿਆ ਖੇਤਰ ਦੇ ਸੁਧਾਰ ਤੇ ਕਾਇਆਕਲਪ ਤੇ ਆਧੁਨਿਕੀਕਰਨ ਦੀ ਅਣਸਰਦੀ ਪੁਕਾਰ ਨੂੰ ਨਜ਼ਰਅੰਦਾਜ਼ ਕਿਉਂ ਕੀਤਾ। ਮਰਦ ਪ੍ਰਧਾਨ ਸਿਆਸੀ ਪਾਰਟੀਆਂ ਦੇ ਮੋਹਰੀ ਸਫਾਂ ਤੱਕ ਅੱਪੜਨ ਦੇ ਵਿੱਚ ਕਾਮਯਾਬ ਹੋਣ ਅਤੇ ਇਸ ਤੋਂ ਪਹਿਲਾਂ ਜਵਾਹਰ ਲਾਲ ਨਹਿਰੂ ਦੀ ਯੂਨੀਵਰਸਿਟੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ ਪੜ੍ਹਨ ਵਾਲੀ ਬੀਬੀ ਨਿਰਮਲਾ ਸੀਤਾਰਮਨ ਬਖੂਬੀ ਜਾਣਦੀ ਹੈ ਕਿ ਕਣਕ ਤੇ ਕੋਕੜੂ ਨੂੰ ਕਿਵੇਂ ਵੱਖ ਕਰੀਦਾ, ਭਾਵ ਕਿ ਚੰਗੇ ਤੇ ਮਾੜੇ ਵਿੱਚ ਫਰਕ ਕਿਵੇਂ ਕਰਨਾ। ਮਸਲਨ ਕਿ ਉਸ ਮੁਤੱਲਕ ਪੁਰਾਣੀ ਵਜ਼ਾਰਤੀ ਸਾਥਣ ਤੇ ਵੀਹ ਸੌ ਚੌਦਾਂ ਦੇ ਵਿੱਚ ਮਨੁੱਖੀ ਸਰੋਤ ਵਿਕਾਸ ਮੰਤਰੀ ਹੁੰਦਿਆਂ ਸਿਮਰਤੀ ਇਰਾਨੀ ਵਾਂਗ ਆਪਣੇ ਮਾਤਹਿਤ ਅਫਸਰਾਂ ਤੇ ਫਾਈਲਾਂ ਵਗਾਹ ਮਾਰਨ ਜਿਹੀ ਕਦੇ ਕੋਈ ਗੱਲ ਉਸ ਦੀ ਸੁਣਨ ਨੂੰ ਨਹੀਂ ਮਿਲੀ। ਜਾਣੀ ਜਿੰਨੀ ਹੈਂਕੜ ਸਿਮਰਤੀ ਇਰਾਨੀ ਸੀ, ਹੁਣ ਦਰਸ਼ਕ ਗੈਲਰੀ 'ਚ ਬੈਠੀ ਹੈ ਨਾ। ਦਰਅਸਲ ਉਹ ਅੰਕੜਿਆਂ ਦੇ ਇਹਤਰਾਮ ਕਰਦੇ ਨੇ, ਉਹ ਜਦੋਂ ਵੀ ਇਹ ਪ੍ਰਤੱਖ ਰੂਪ 'ਚ ਛਾਪੇ ਜਾਂਦੇ ਨੇ। ਨਿਰਮਲਾ ਸੀਤਾਰਮਨ ਜਾਣਦੇ ਨੇ ਕਿ ਬਜਟ ਅਨੁਮਾਨਾਂ ਦੀ ਸੋਧੇ ਹੋਏ ਅਨੁਮਾਨਾਂ ਨਾਲ ਤੁਲਨਾ ਕਰਨਾ ਨਿਹਾਇਤ ਗਲਤ ਹੈ, ਕਿਉਂਕਿ ਦੋਹਾਂ ਵਿੱਚ ਹੀ ਓਨਾ ਫਰਕ ਹੈ ਜਿੰਨਾ ਫੱਕ ਤੇ ਪਨੀਰ ਵਿੱਚ ਹੁੰਦਾ ਹੈ। ਬਜਟ ਅਨੁਮਾਨ ਦਾ ਸੰਬੰਧ ਆਊਟਲੇ, ਭਾਵ ਕਿ ਕਿਸੇ ਮੰਤਵ ਲਈ ਮੁਕੱਰਰ ਕੀਤੀ ਰਕਮ ਨਾਲ ਹੁੰਦਾ ਹੈ। ਸੋਧੇ ਹੋਏ ਅਨੁਮਾਨ ਦਾ ਤਾਲੁਕ ਉਸ ਬਾਬਤ ਹਕੀਕੀ ਰੂਪ ਦੇ ਵਿੱਚ ਖਰਚ ਕੀਤੀ ਰਕਮ ਨਾਲ ਹੁੰਦਾ ਹੈ। ਇਸ ਲਈ ਇਸ ਸਾਲ ਦੇ ਬਜਟ ਅਨੁਮਾਨ ਦੀ ਪਿਛਲੇ ਸਾਲ ਦੇ ਸੋਧੇ ਹੋਏ ਅਨੁਮਾਨ ਨਾਲ ਤੁਲਨਾ ਕਰਕੇ ਇਹ ਕਹਿਣਾ ਬਿਲਕੁਲ ਗਲਤ ਹੋਵੇਗਾ ਕਿ ਇਸ ਸਾਲ ਸਿਹਤ ਖੇਤਰ ਲਈ ਬਾਰਾਂ ਫੀਸਦੀ ਜ਼ਿਆਦਾ ਫੰਡ ਮਿਲੇ ਨੇ, ਕਿਉਂਕਿ ਇਹ ਸੇਬਾਂ ਤੇ ਸੰਤਰਿਆਂ ਨਾਲ ਸੇਬਾਂ ਦੀ ਸੰਤਰਿਆਂ ਨਾਲ ਤੁਲਨਾ ਕਰਨ ਵਾਲੀ ਗੱਲ ਹੋ ਜਾਂਦੀ ਹੈ। ਮੁਨਾਸਬ ਗੱਲ ਇਹ ਹੋਵੇਗੀ ਕਿ ਇਹ ਬਜਟ ਅਨੁਮਾਨ ਨੱਬੇ ਹਜ਼ਾਰ ਨੌ ਸੌ ਅਠਵੰਜਾ ਪੁਆਇੰਟ ਤਰੇਹਠ ਕਰੋੜ ਰੁਪਏ, ਜਦੋਂ ਕਿ ਪਿਛਲੇ ਸਾਲ ਦਾ ਬਜਟ ਅਨੁਮਾਨ ਉਨਾਨਵੇਂ ਹਜ਼ਾਰ ਇੱਕ ਸੌ ਪਚਵੰਜਾ ਕਰੋੜ ਰੁਪਏ ਨਾਲ ਤੁਲਨਾ ਕੀਤੀ ਜਾਵੇ। ਇਸ ਤਰ੍ਹਾਂ ਸਿਹਤ ਮੰਤਰਾਲੇ ਦੇ ਬਜਟ ਦੇ ਵਿੱਚ ਅਠਾਰਾਂ ਸੌ ਤਿੰਨ ਪੁਆਇੰਟ ਤਰੇਹਠ ਕਰੋੜ ਰੁਪਏ ਦੇ ਮਾਮੂਲੀ ਵਾਧੇ, ਜੋ ਕਿ ਸਿਰਫ ਇੱਕ ਪੁਆਇੰਟ ਅਠਾਨਵੇਂ ਫੀਸਦੀ ਬਣਦਾ। ਇਸ ਤੋਂ ਇਲਾਵਾ ਕੌਮੀ ਸਿਹਤ ਮਿਸ਼ਨ ਐਨ ਐਚ ਐਮ ਲਈ ਇੱਕ ਪੁਆਇੰਟ ਸੋਲਾਂ ਫੀਸਦੀ ਅਤੇ ਪੀ ਐਮ ਜੇ ਏ ਵਾਈ, ਜੋ ਕਿ ਹੇਠਲੇ ਵਰਗ ਦੇ ਪਚਵੰਜਾ ਕਰੋੜ ਲੋਕਾਂ ਵਾਸਤੇ ਸਕੀਮ ਹੈ, ਉਸ ਦੇ ਲਈ ਇੱਕ ਪੁਆਇੰਟ ਚੌਦਾਂ ਫੀਸਦੀ ਨੂੰ ਗੁਣਾ ਵਾਧਾ ਹੋਇਆ ਸਿਹਤ ਬਜਟ ਦੇ ਵਿੱਚ। ਇਹ ਦੋਵਾਂ ਸਕੀਮਾਂ ਨਰਿੰਦਰ ਮੋਦੀ ਸਰਕਾਰ ਦੀ ਵੀਹ ਸੌ ਅਠਾਰਾਂ ਦੀ ਐਲਾਨੀ ਬਹੁਤ ਚਰਚਿਤ ਆਯੁਸ਼ਮਾਨ ਭਾਰਤ ਯੋਜਨਾ ਦਾ ਮੁੱਖ ਆਧਾਰ ਨੇ। ਯਾਨੀ ਕਿ ਇਹਦੇ ਵਿੱਚ ਇੱਕ ਪੁਆਇੰਟ ਚਾਰ ਫੀਸਦੀ, ਯਾਨੀ ਕਿ ਜੇ ਪਹਿਲਾਂ ਸੌ ਰੁਪਏ ਸੀ ਤਾਂ ਇਸ ਵਾਰ ਇੱਕ ਸੌ ਚਾਲੀ ਰੁਪਏ ਵਧਾਏ ਨੇ, ਇੰਨਾ ਕੁ ਵਾਧਾ ਕੀਤਾ ਗਿਆ ਪਿਛਲੇ ਸਾਲ ਨਾਲੋਂ। ਇਸ ਮਾਮੂਲੀ ਵਾਧੇ ਨਾਲ ਤਪਦਿਕ ਯਾਨੀ ਕਿ ਟੀਬੀ ਦੇ ਖਾਤਮੇ ਦਾ ਟੀਚਾ ਜੋ ਵੀਹ ਸੌ ਪੱਚੀ ਦੇ ਲਈ ਰੱਖਿਆ ਗਿਆ, ਜਾਂ ਬਾਲ ਟੀਕਾਕਰਨ ਨੂੰ ਸਰਵ ਵਿਆਪੀ ਬਣਾਉਣ ਲਈ, ਜਾਂ ਲੜਕੀਆਂ ਤੇ ਔਰਤਾਂ ਦੇ ਵਿੱਚ ਸਰਵਾਈਕਲ ਕੈਂਸਰ ਦੇ ਇਲਾਜ ਲਈ ਐਚ ਪੀ ਵੀ ਵੀ ਵੈਕਸੀਨ ਸ਼ੁਰੂ ਕਰਨਾ, ਜਿਸ ਦੀ ਲੰਘੀ ਫਰਵਰੀ ਦੇ ਵਿੱਚ ਅੰਤਰਮ ਬਜਟ ਦੇ ਵਿੱਚ ਵਾਅਦਾ ਕੀਤਾ ਗਿਆ ਸੀ, ਲਈ ਫੰਡ ਕਿੱਥੋਂ ਆਉਣਗੇ? ਫਿਰ ਇਹ ਵੀ ਪ੍ਰਤੱਖ ਸੱਚਾਈ ਹੈ ਕਿ ਸਿਹਤ ਉੱਪਰ ਕੀਤੇ ਜਾਣ ਵਾਲਾ ਸਰਕਾਰੀ ਖਰਚ ਅਜੇ ਵੀ ਜੀ ਡੀ ਪੀ ਦਾ ਸਿਰਫ ਇੱਕ ਪੁਆਇੰਟ ਨੌ ਫੀਸਦੀ ਹੈ। ਯਾਨੀ ਕਿ ਸਿਹਤ 'ਤੇ ਕੀਤਾ ਜਾਣ ਵਾਲਾ ਟੋਟਲ ਖਰਚ ਜੀ ਡੀ ਪੀ ਦਾ ਸਿਰਫ ਇੱਕ ਪੁਆਇੰਟ ਨੌ ਫੀਸਦੀ ਹੈ। ਵੀਹ ਸੌ ਸਤਾਰਾਂ ਦੇ ਵਿੱਚ ਕੌਮੀ ਸਿਹਤ ਨੀਤੀ ਦੇ ਵਿੱਚ ਇਹ ਖਰਚਾ ਵਧਾ ਕੇ ਦੋ ਪੁਆਇੰਟ ਪੰਜ ਫੀਸਦੀ ਕਰਨ ਦਾ ਟੀਚਾ ਮਿੱਥਿਆ ਗਿਆ ਸੀ। ਕੋਵਿਡ ਉੱਨੀ ਦੀ ਬਿਮਾਰੀ ਦੇ ਦੌਰਾਨ ਭਾਰਤ 'ਤੇ ਜਿਸ ਦਾ ਬਹੁਤ ਮਾੜਾ ਅਸਰ ਪਿਆ, ਸਰਕਾਰੀ ਅੰਕੜਿਆਂ ਦੇ ਮੁਤਾਬਕ ਕੋਵਿਡ ਦੇ ਕਾਰਨ ਪੰਜ ਲੱਖ ਬੱਤੀ ਹਜ਼ਾਰ ਲੋਕਾਂ ਦੀ ਮੌਤ ਹੋਈ ਹੈ। ਹਾਲਾਂਕਿ ਅਲ ਜਜ਼ੀਰਾ ਜਾਂ ਹੋਰ ਰਿਪੋਰਟਾਂ ਦੱਸਦੀਆਂ ਨੇ ਕਿ ਪੰਜ ਲੱਖ ਬੱਤੀ ਹਜ਼ਾਰ ਨਹੀਂ ਬਲਕਿ ਸੱਤਰ ਅੱਸੀ ਲੱਖ ਲੋਕਾਂ ਦੀ ਮੌਤ ਹੋਈ ਹੈ, ਕਰੋੜ ਦੇ ਆਸ-ਪਾਸ। ਅਤੇ ਉਸ ਦੇ ਮੱਦੇਨਜ਼ਰ ਅਸੀਂ ਸੋਚਦੇ ਹਾਂ ਕਿ ਕੁਝ ਸਬਕ ਲਏ ਜਾਣ, ਪਰ ਮੋਦੀ ਸਰਕਾਰ ਨੇ ਇਹ ਸਬਕ ਲੈਣ ਤੋਂ ਇਨਕਾਰ ਕਿਉਂ ਕੀਤਾ? ਯਾਨੀ ਸਿੱਖਿਆ ਖੇਤਰ ਦੇ ਨਾਲ ਨਾਲ ਸਿਹਤ ਖੇਤਰ ਦੇ ਵਿੱਚ ਬਜਟ ਇੰਨਾ ਘੱਟ ਕਿਉਂ ਰੱਖਿਆ? ਸਿਹਤ ਖੇਤਰ ਵੀ ਇਸ ਤੋਂ ਬਹੁਤਾ ਪਿੱਛੇ ਨਹੀਂ ਹੈ। ਪਿਛਲੇ ਸਾਲ ਬਜਟ ਅਨੁਮਾਨ ਦੇ ਵਿੱਚ ਅਗਰ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਵਾਸਤੇ ਇੱਕ ਲੱਖ ਬਾਰਾਂ ਹਜ਼ਾਰ ਅੱਠ ਸੌ ਨੜਿਨਵੇਂ ਕਰੋੜ ਰੁਪਏ ਦਾ ਇੰਤਜ਼ਾਮ ਕੀਤਾ ਗਿਆ ਸੀ, ਜੋ ਇਸ ਸਾਲ ਇੱਕ ਲੱਖ ਬਾਰਾਂ ਹਜ਼ਾਰ ਅੱਠ ਸੌ ਨੜਿਨਵੇਂ ਕਰੋੜ ਤੋਂ ਵਧਾ ਕੇ ਇੱਕ ਲੱਖ ਵੀਹ ਹਜ਼ਾਰ ਛੇ ਸੌ ਸਤਾਈ ਕਰੋੜ ਰੱਖਿਆ ਗਿਆ। ਯਾਨੀ ਕਿ ਟੋਟਲ ਇਸ ਸਾਲ ਸਿੱਖਿਆ ਖੇਤਰ ਦੇ ਬਜਟ ਦੇ ਵਿੱਚ ਸਤੱਤਰ ਸੌ ਅਠਾਈ ਕਰੋੜ ਰੁਪਏ ਮਾਮੂਲੀ ਵਾਧਾ ਕੀਤਾ ਗਿਆ। ਆਰਥਿਕ ਸਰਵੇਖਣ ਦੇ ਮੁਤਾਬਕ ਜੀ ਡੀ ਪੀ ਦੇ ਅਨੁਪਾਤ ਦੇ ਵਿੱਚ ਸਿੱਖਿਆ ਲਈ ਫੰਡ ਦੋ ਪੁਆਇੰਟ ਅਠਾਈ ਫੀਸਦੀ ਤੋਂ ਘੱਟ ਕੇ ਦਰਅਸਲ ਵੀਹ ਸੌ ਸਤਾਰਾਂ ਦੇ ਵਿੱਚ ਵੀਹ ਸੌ ਦਸ ਦੇ ਵਿੱਚ ਦੋ ਪੁਆਇੰਟ ਸੱਤ ਫੀਸਦੀ ਪੱਧਰ 'ਤੇ ਚਲੇ ਗਏ ਨੇ। ਹਾਲਾਂਕਿ ਯੂਨੈਸਕੋ ਦਾ ਕਹਿਣਾ ਹੈ ਕਿ ਇਸ ਦਾ ਆਲਮੀ ਪੈਮਾਨਾ ਚਾਰ ਪੁਆਇੰਟ ਛੇ ਫੀਸਦੀ ਹੈ। ਤੁਸੀਂ ਇਸ ਗੱਲੋਂ ਹੈਰਾਨ ਨਹੀਂ ਹੋਵੋਗੇ ਕਿ ਚੀਨ ਆਪਣੀ ਜੀ ਡੀ ਪੀ ਦਾ ਤਿੰਨ ਪੁਆਇੰਟ ਤਿੰਨ ਫੀਸਦੀ ਹਿੱਸਾ ਸਿੱਖਿਆ 'ਤੇ ਖਰਚ ਕਰਦਾ ਹੈ।
ਅਸੀਂ ਦੋ ਪੁਆਇੰਟ ਸੱਤ 'ਤੇ ਖੜ੍ਹੇ ਹਾਂ। ਦੁਨੀਆ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਨੂੰ ਆਪਣੇ ਦੇਸ਼ਾਂ ਦੇ ਵਿੱਚ ਫਰੈਂਚਾਈਜ਼ ਖੋਲ੍ਹਣ ਦੇ ਅਸੀਂ ਸੱਦੇ ਦਿੰਦੇ ਹਾਂ ਕਿ ਹਾਂ ਜੀ, ਆਕਸਫੋਰਡ ਵੀ ਸਾਡੇ ਸੈਂਟਰ ਖੋਲ੍ਹ ਲਵੇ। ਜਾਣੀ ਉਹ ਐਜੂਕੇਸ਼ਨ ਸਿਸਟਮ ਅਸੀਂ ਆਪਣਾ ਬਰਬਾਦ ਕਰ ਰਹੇ ਹਾਂ। ਜਿਹੜਾ ਮਾੜਾ ਮੋਟਾ ਰਹਿੰਦਾ ਉਹਦੇ 'ਤੇ ਆਰ ਐਸ ਐਸ ਦੀਆਂ ਪਾਲਿਸੀਆਂ। ਹੁਣ ਤੁਸੀਂ ਵੇਖੋ ਕਿ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਗਵਰਨਰ ਬਣੇ ਨੇ, ਉਹ ਐਲਾਨੀਆ ਆਰ ਐਸ ਐਸ ਨਾਲ ਜੁੜੇ ਹੋਏ ਨੇ। ਆਰ ਐਸ ਐਸ ਦੀ ਕੀ ਆਈਡੀਓਲੋਜੀ ਹੈ ਹਿੰਦੂ ਰਾਸ਼ਟਰ ਬਣਾਉਣ 'ਚੋਂ ਸਭ ਨੂੰ ਪਤਾ ਹੈ। ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਜਾਂ ਹੋਰ ਸੰਸਥਾਵਾਂ ਦੇ ਕੀ ਰੋਲ ਨੇ ਆਰ ਐਸ ਐਸ ਨੂੰ ਲੈ ਕੇ, ਉਹ ਸ਼ਰੇਆਮ ਪਤਾ ਹੈ। ਹੁਣ ਤੇ ਭਾਰਤ ਸਰਕਾਰ ਨੇ ਪਾਬੰਦੀ ਵੀ ਚੱਕ ਦਿੱਤੀ ਹੈ ਕਿ ਕੇਂਦਰੀ ਨੌਕਰੀਆਂ ਵਿੱਚ ਕੰਮ ਕਰਦੇ ਸਭ ਮੁਲਾਜ਼ਮ ਆਰ ਐਸ ਐਸ ਦੇ ਵਿੱਚ ਸਿੱਧੇ ਸ਼ਾਮਲ ਹੋ ਸਕਦੇ ਨੇ, ਕੋਈ ਪਾਬੰਦੀ ਨਹੀਂ। ਯਾਨੀ ਇਹ ਪਾਬੰਦੀਸ਼ੁਦਾ ਜਥੇਬੰਦੀ ਸੀ ਹੁਣ ਤੱਕ। ਸੋ ਮੋਦੀ ਸਰਕਾਰ ਨੇ ਉਹ ਵੀ ਚੱਕ ਦਿੱਤੀ ਨੌ ਜੁਲਾਈ ਨੂੰ। ਤੁਸੀਂ ਇਸ ਗੱਲੋਂ ਹੈਰਾਨ ਨਹੀਂ ਹੋਵੋਗੇ ਕਿ ਚੀਨ ਆਪਣੀ ਜੀ ਡੀ ਪੀ ਦਾ ਤਿੰਨ ਪੁਆਇੰਟ ਤਿੰਨ ਫੀਸਦੀ ਹਿੱਸਾ ਐਜੂਕੇਸ਼ਨ 'ਤੇ ਖਰਚ ਕਰਦਾ ਹੈ, ਪਰ ਅਸੀਂ ਬਾਹਰਲੇ ਦੇਸ਼ਾਂ ਦੀਆਂ ਫਰੈਂਚਾਈਜ਼ ਯੂਨੀਵਰਸਿਟੀ ਨੇ ਉਰੇ ਦੇ ਰਹੇ ਹਾਂ। ਹੋਰ ਤਾਂ ਹੋਰ ਅਫਗਾਨਿਸਤਾਨ ਨੇ ਵੀ ਵੀਹ ਸੌ ਵੀਹ ਦੇ ਵਿੱਚ ਜਦੋਂ ਸੱਤਾ ਦੀ ਵਾਗਡੋਰ ਤਾਲਿਬਾਨਾਂ ਦੇ ਹੱਥ ਵਿੱਚ ਚਲੀ ਗਈ, ਸਿੱਖਿਆ ਦਾ ਕਬਾੜਾ ਹੋ ਗਿਆ, ਤਾਂ ਤਾਲਿਬਾਨਾਂ ਨੇ ਵੀ ਟੋਟਲ ਬਜਟ ਦਾ ਦੋ ਪੁਆਇੰਟ ਅੱਠ ਫੀਸਦੀ ਹਿੱਸਾ ਸਿੱਖਿਆ 'ਤੇ ਰੱਖਿਆ। ਮਤਲਬ ਅਸੀਂ ਉਸ ਦੇ ਬਰਾਬਰ ਰੱਖਿਆ। ਦੋ ਹਜ਼ਾਰ ਦਸ ਦੇ ਵਿੱਚ ਇਹ ਦੋ ਪੁਆਇੰਟ ਸੱਤ ਫੀਸਦੀ ਸੀ ਅਤੇ ਇਸ ਦੌਰਾਨ ਇਹ ਇਸ ਵਾਰੀ ਦੋ ਪੁਆਇੰਟ ਅੱਠ ਫੀਸਦੀ ਹੈ। ਯਾਨੀ ਜਿੰਨਾ ਕੁ ਤਾਲਿਬਾਨ ਐਜੂਕੇਸ਼ਨ 'ਤੇ ਖਰਚ ਕਰ ਰਹੇ ਨੇ, ਓਨਾ ਮੋਦੀ ਸਾਹਿਬ ਕਰ ਰਹੇ ਨੇ। ਕਮਾਲ ਦਾ ਅੰਕੜਾ, ਵੈਸੇ ਨੋਟ ਕਰ ਲਿਓ ਕਿ ਆਪਣੀ ਟੋਟਲ ਆਮਦਨ ਦਾ ਜਾਂ ਬਜਟ ਦਾ ਜਾਂ ਜੀ ਡੀ ਪੀ ਦਾ ਜਿੰਨਾ ਪੈਸਾ ਤਾਲਿਬਾਨ ਅਫਗਾਨਿਸਤਾਨ ਐਜੂਕੇਸ਼ਨ 'ਤੇ ਖਰਚ ਕਰ ਰਿਹਾ, ਕਿਉਂਕਿ ਉਹ ਤਾਂ ਔਰਤਾਂ ਨੂੰ ਤਾਂ ਪੜ੍ਹਾ ਹੀ ਨਹੀਂ ਰਹੇ, ਬਾਕੀ ਵੀ ਉਹ ਕਿੰਨਾ ਕੁ ਪੜ੍ਹਾਈ 'ਤੇ ਲਾਉਂਦੇ ਨੇ, ਉਨੇ ਹੀ ਮਿਕਦਾਰ ਦੇ ਵਿੱਚ ਅਸੀਂ ਭਾਰਤ ਵਾਲੇ ਜਿਹੜੇ ਕਹਿੰਦੇ ਨੇ ਅਸੀਂ ਜ਼ੀਰੋ ਦੇ ਖੋਜੀ ਹਾਂ, ਹੈ ਨਾ, ਪ੍ਰਧਾਨ ਮੰਤਰੀ ਸਾਹਿਬ ਜਿਹੜੇ ਕਹਿੰਦੇ ਜ਼ੀਰੋ ਸਾਡੀ ਖੋਜ ਹੈ, ਹੋਰ ਬੜਾ ਕੁਛ ਲੰਮੀਆਂ ਲੰਮੀਆਂ ਰੇੜਦੇ ਆ ਚੌਰਸ। ਮਤਲਬ ਤਾਲਿਬਾਨ ਦੇ ਬਰਾਬਰ ਟੋਟਲ ਬਜਟ ਦਾ ਦੋ ਪੁਆਇੰਟ ਅੱਠ ਫੀਸਦੀ ਹਿੱਸਾ ਅਸੀਂ ਵੀ ਰੱਖਿਆ। ਅਸੀਂ ਤਾਲਿਬਾਨ ਦੇ ਬਰਾਬਰ ਹਾਂ ਇਸ ਮਾਮਲੇ 'ਚ, ਤਾਲੀਮ ਹਾਸਲ ਕਰਨ 'ਚ। ਅਤੇ ਇਸ ਕਰਕੇ ਇਹ ਨਜ਼ਰ ਆਉਂਦਾ ਕਿ ਨਵੀਂ ਦਿੱਲੀ ਦੇ ਵਿੱਚ ਕੋਈ ਵੱਡੀ ਗੜਬੜ ਹੈ। ਦੇਸ਼ ਦੇ ਬੱਚੇ ਪੜ੍ਹਨ ਭਾਵੇਂ ਨਾ ਪੜ੍ਹਨ, ਉਹ ਸਿਹਤਮੰਦ ਹੋਣ ਜਾਂ ਨਾ ਹੋਣ, ਭਾਰਤ ਦੀ ਰਾਜ ਕਰ ਰਹੀ ਸਿਆਸੀ ਜਮਾਤ ਨੂੰ ਇਸ ਦਾ ਉੱਕਾ ਫਿਕਰ ਨਹੀਂ, ਕਿਉਂਕਿ ਬੱਚੇ ਨੇ, ਇਹ ਤਾਂ ਰਾਮ ਜੀ ਨੇ ਪਾਲਣੇ ਨੇ, ਰਾਮ ਦੇ ਲੱਲੇ ਨੇ। ਰਾਮ ਲੱਲਾ ਦੀ ਮੂਰਤੀ ਲਾ ਦਿੱਤੀ ਹੈ ਅਤੇ ਹੁਣ ਰਾਮ ਲੱਲਾ ਹੀ ਦੇਖਣਗੇ ਕਿ ਬੱਚਿਆਂ ਨੂੰ ਤਬਦਿਕ ਨਾ ਹੋਵੇ, ਬੱਚਿਆਂ ਨੂੰ ਏ ਬੀ ਸੀ ਆਵੇ, ਬੱਚਿਆਂ ਨੂੰ ਕਹਿ ਕਹਿ ਗਿਆ ਆਵੇ। ਇਹ ਮੋਦੀ ਜੀ ਨੇ ਅਤੇ ਸਿੱਖਿਆ ਮੰਤਰੀ ਨੇ ਜਾਂ ਫਿਰ ਨਿਰਮਲਾ ਸੀਤਾਰਮਨ ਨੇ ਥੋੜ੍ਹੀ ਸੋਚਣਾ, ਉਹ ਤਾਂ ਭਗਵਾਨ ਹੀ ਕਰੇਗਾ ਜੋ ਕੁਛ ਕਰੇਗਾ।
ਇਹ ਸਵਾਲ ਸਪਸ਼ਟ ਹੈ ਕਿ ਪ੍ਰਾਈਵੇਟ ਖੇਤਰ ਨੂੰ ਤਵੱਜੋ ਦਿੱਤੀ ਗਈ ਹੈ। ਦੋਵਾਂ ਖੇਤਰਾਂ ਦੇ ਵਿੱਚ ਲੋਕਾਂ ਦੀਆਂ ਜੇਬਾਂ ਦੇ ਵਿੱਚ ਹੋਣ ਵਾਲਾ ਖਰਚਾ ਕਈ ਗੁਣਾ ਵੱਧ ਗਿਆ, ਯਾਨੀ ਸਿਹਤ ਅਤੇ ਸਿੱਖਿਆ ਤੇ ਤੁਹਾਨੂੰ ਜੇਬਾਂ ਢਿੱਲੀਆਂ ਕਰਨੀਆਂ ਪੈਣਗੀਆਂ। ਨਵੇਂ ਭਾਰਤ ਅੰਦਰ ਜੇ ਤੁਹਾਡੀ ਜੇਬ ਦੇ ਵਿੱਚ ਪੈਸਾ ਤਾਂ ਤੁਸੀਂ ਬਿਹਤਰੀਨ ਹਸਪਤਾਲਾਂ ਤੇ ਸਕੂਲਾਂ ਕਾਲਜਾਂ ਦੀਆਂ ਸੇਵਾਵਾਂ ਹਾਸਲ ਕਰਦੇ ਹੋ, ਨਹੀਂ ਤਾਂ ਤੁਸੀਂ ਚਿੱਕੜ 'ਚ ਹੀ ਫਸੇ ਰਹੋਗੇ। ਇਹ ਸਵਾਲ ਦਾ ਸਹੀ ਜਵਾਬ ਦੇਣ ਵਾਲੇ ਦੋ ਦੇਸ਼ ਨੇ, ਇੱਕ ਸੋਵੀਅਤ ਸੰਘ ਤੇ ਇਸ ਦਾ ਵਾਰਸ ਰੂਸ ਅਤੇ ਚੀਨ। ਦੋਵਾਂ ਨੂੰ ਕਮਿਊਨਿਸਟ ਦੇਸ਼ ਕਹਿ ਕੇ ਭੰਡਣਾ ਸੌਖਾ ਹੈ, ਪਰ ਲੋਕ ਰਾਜ ਤਰਕਸੰਗਤ ਅਤੇ ਕਮਿਊਨਿਸਟ ਨਿਰੰਕੁਸ਼ਵਾਦੀ ਹੁੰਦੇ ਨੇ, ਪਰ ਜਦੋਂ ਸਵਾਲ ਤੁਹਾਡੇ ਬੱਚਿਆਂ ਦੀ ਸਿੱਖਿਆ ਤੇ ਆਉਂਦਾ ਤਾਂ ਇਹ ਮਹਿਜ਼ ਬਹਾਨਾ ਹੁੰਦਾ ਹੈ। ਤੱਥ ਇਹ ਹੈ ਕਿ ਰੂਸ ਅਤੇ ਚੀਨ ਸਮਝਦੇ ਨੇ ਕਿ ਪੜ੍ਹਿਆ ਲਿਖਿਆ ਦੇਸ਼ ਬਣਨ ਨਾਲ ਸਾਰੇ ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣੀ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੇ ਚੀਨ ਨੇ ਆਪਣਾ ਜਿਹੜਾ ਬਜਟ ਹੈ ਉਹ ਤਿੰਨ ਪੁਆਇੰਟ ਤਿੰਨ ਫੀਸਦੀ ਰੱਖਿਆ, ਅਸੀਂ ਦੋ ਪੁਆਇੰਟ ਅੱਠ। ਇਸੇ ਤਰ੍ਹਾਂ ਰਸ਼ੀਆ ਵੀ, ਅਸੀਂ ਤਾਲਿਬਾਨ ਦੇ ਬਰਾਬਰ ਐਜੂਕੇਸ਼ਨ 'ਤੇ ਪੈਸਾ ਲਾ ਰਹੇ ਹਾਂ। ਉੱਦਾਂ ਕਹਿੰਦੇ ਭਾਰਤ ਆਗੇ ਵੜ ਰਿਹਾ ਹੈ, ਆਗੇ ਵੜ ਰਿਹਾ ਢੱਠੇ ਖੂਹ 'ਚ। ਧਰਮ ਮਜ਼ਹਬ ਦੀਆਂ ਲੜਾਈਆਂ। ਇੱਕ ਹਿੰਦੂ ਪ੍ਰਚਾਰਕ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਜੇ ਬਚਪਨ ਦੇ ਵਿੱਚ ਸਕੂਲ ਦੇ ਬਸਤੇ ਚੁੱਕੇ ਹੁੰਦੇ ਨਾ ਤੇ ਕਾਂਵੜ ਵਾਲੇ ਡਰਮ ਚੱਕਣ ਦੀ ਜ਼ਰੂਰਤ ਨਾ ਪੈਂਦੀ। ਇਸੇ ਤਰ੍ਹਾਂ ਤੁਸੀਂ ਸਿੱਖਾਂ ਦੀਆਂ ਸੰਪਰਦਾਵਾਂ 'ਚ ਵੇਖ ਲਓ ਕਿ ਅੱਜ ਜਿਹੜੇ ਪੜ੍ਹੇ ਲਿਖੇ ਪ੍ਰਚਾਰਕ ਬਣਨਗੇ, ਭਾਵੇਂ ਉਹ ਟਕਸਾਲ 'ਚ ਜਾਣ, ਕੀ ਉਹ well educated P H D M A ਵਾਲੇ ਨਹੀਂ ਹੋਣੇ ਚਾਹੀਦੇ? ਜਾਂ ਸਿਰਫ ਧਰਮ ਦੀਆਂ ਚਾਰ ਕਿਤਾਬਾਂ ਪੜ੍ਹ ਕੇ ਤੁਸੀਂ ਵਿਗਿਆਨੀ ਬਣ ਜਾਂਦੇ ਹੋ? ਤੁਹਾਨੂੰ ਅੰਗਰੇਜ਼ੀ ਵੀ ਆਉਣੀ ਚਾਹੀਦੀ ਹੈ, ਤੁਹਾਨੂੰ ਹਿੰਦੀ ਵੀ ਆਉਣੀ ਚਾਹੀਦੀ ਹੈ, ਤੁਹਾਨੂੰ ਫਰੈਂਚ ਵੀ ਆਉਣੀ ਚਾਹੀਦੀ ਹੈ, ਇੰਗਲਿਸ਼ ਵੀ ਆਉਣੀ ਚਾਹੀਦੀ ਹੈ। ਪਰ ਨਹੀਂ, ਅਸੀਂ ਤਾਂ ਉੱਥੇ ਹੀ ਪੜ੍ਹਨਾ ਨਾ ਬਸ, ਜਿੱਥੇ ਸਿਰ 'ਤੇ ਕੋਈ ਮਤਲਬ ਸੀਸ 'ਤੇ ਕੋਈ ਧੜ ਨਾ ਹੋਵੇ, ਤੇਰੇ ਸਕੂਲ ਅੰਦਰ ਬਾਜਾਂ ਵਾਲੇ, ਅਸੀਂ ਤਾਂ ਉੱਥੇ ਪੜ੍ਹਨਾ। ਖੈਰ, ਤੱਥ ਇਹ ਹੈ ਕਿ ਰੂਸ ਅਤੇ ਚੀਨ ਸਮਝਦੇ ਨੇ ਕਿ ਪੜ੍ਹਿਆ ਲਿਖਿਆ ਦੇਸ਼ ਬਣਨ ਨਾਲ ਸਾਰੇ ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣੀ ਜ਼ਰੂਰੀ ਹੈ, ਨਾ ਕਿ ਮੁੱਠੀ ਭਰ ਕੁਲੀਨ ਬੱਚਿਆਂ ਨੂੰ। ਤੇ ਇੰਜ ਸਮੁੱਚੇ ਦੇਸ਼ ਦੇ ਅੰਦਰ ਪ੍ਰਾਇਮਰੀ ਸਕੂਲਾਂ ਤੇ ਪ੍ਰਾਇਮਰੀ ਸਿਹਤ ਕੇਂਦਰਾਂ ਲਈ ਇਹ ਦੋਨੇ ਮੁਲਕ ਵੱਡਾ ਫੰਡ ਮੁਹੱਈਆ ਕਰਾ ਰਹੇ ਨੇ। ਤੇ ਜਿਸ ਦੌਰਾਨ ਭਾਰਤ ਦੇ ਦੱਖਣੀ ਸੂਬਿਆਂ ਨੂੰ ਭਾਰਤ ਦੇ ਦੱਖਣੀ ਸੂਬਿਆਂ ਨੂੰ ਛੇਤੀ ਤੋਂ ਛੇਤੀ ਕੇਰਲਾ ਤੋਂ ਸਿੱਖ ਲਿਆ, ਜਿਸ ਦੇ ਵਿੱਚ ਸਬਕ ਸਵਾਤੀ ਤਿਰੂਨਲ ਵਰਗੇ ਆਪਣੇ ਰਾਜਿਆਂ ਤੇ ਈ ਐਮ ਐਸ ਨਮੂਦਰੀਪਾਦ ਦੀ ਕਮਿਊਨਿਸਟ ਸਰਕਾਰ ਤੋਂ ਲਿਆ, ਜਿਸ ਨੇ ਸਮਾਜਿਕ ਖੇਤਰ ਦੇ ਵਿੱਚ ਫੰਡਿੰਗ ਦਾ ਪੈਮਾਨਾ ਤੈਅ ਕੀਤਾ ਜੋ ਅੱਜ ਤੱਕ ਟਿਕਿਆ ਹੋਇਆ। ਯਾਨੀ ਕਿ ਦੱਖਣੀ ਸੂਬਿਆਂ 'ਚ ਤੁਸੀਂ ਵੇਖੋ ਕਿ ਜਿੰਨੇ ਵੀ ਸੌਫਟਵੇਅਰ ਬਣਦੇ ਨੇ ਉਹ ਸਾਰੇ ਸਾਊਥ ਵਾਲੇ ਬਣਾਉਂਦੇ ਨੇ। ਉਹ ਜੇ ਪਿਚਾਈ ਹੋਰੀ ਗੂਗਲ ਦੇ ਸੀ ਈ ਓ ਬਣੇ ਨੇ ਤਾਂ ਉਹ ਉੱਥੋਂ ਦੀ ਤਲੀਮ ਕਰਕੇ ਬਣੇ ਨੇ। ਮੈਨੂੰ ਨਾ ਬਾਈ ਜੀ ਬਲਵਿੰਦਰ ਸਿੰਘ ਨੇ ਆਸਟ੍ਰੇਲੀਆ ਤੋਂ, ਉਹਨਾਂ ਦੀ ਇੱਕ ਗੱਲ ਬਹੁਤ ਸੋਹਣੀ ਲੱਗਦੀ ਹੈ। ਕਹਿੰਦੇ ਜਦੋਂ ਕੋਈ ਇੰਡੀਆ ਤੋਂ ਵਿਅਕਤੀ ਆਉਂਦਾ ਨਾ, ਸਾਊਥ ਇੰਡੀਅਨ, ਉਹ ਸੋਫਟਵੇਅਰ ਇੰਜੀਨੀਅਰ ਹੁੰਦਾ ਹੈ, ਉੱਚ ਪੜ੍ਹਿਆ ਲਿਖਿਆ ਹੁੰਦਾ ਅਤੇ ਉਹ ਉਹਦੇ ਲਈ ਉਹਦੀ ਕੰਪਨੀ ਟੈਕਸੀ ਭੇਜਦੀ ਹੈ ਜਦੋਂ ਉਹਨੇ ਇੰਡੀਆ ਤੋਂ ਜਾ ਕੇ ਆਸਟ੍ਰੇਲੀਆ ਲੈਂਡ ਕਰਨਾ, ਕਿ ਉਹਨੂੰ ਲੈਣ ਕੌਣ ਆਇਆ ਹੁੰਦਾ? ਬਲਵਿੰਦਰ ਸਿੰਘ ਆਇਆ ਹੁੰਦਾ। ਕਹਿੰਦੇ ਤਲੀਮ ਦਾ ਸਾਡੀ ਦਾ ਅਤੇ ਉਹਨਾਂ ਦੀ ਦਾ ਇਹ ਫਰਕ ਹੈ ਕਿ ਉਹ ਕਿਉਂਕਿ ਸੋਫਟਵੇਅਰ ਇੰਜੀਨੀਅਰ ਨੇ। ਜਿੰਨੇ ਸਾਊਥ ਦੇ ਬੱਚੇ ਨੇ, ਕਦੇ ਤੁਸੀਂ ਟੈਕਸੀਆਂ ਜਾਂ ਇਹਨਾਂ ਕੈਬਾਂ 'ਚ ਵੇਖੇ ਆ? ਕੰਮ ਕੋਈ ਮਾੜਾ ਨਹੀਂ। ਮੈਂ ਇੱਕ ਵਾਰੀ ਨਾ ਹਰਸ਼ਿੰਦਰ ਕੌਰ ਦੇ ਭਰਾ ਨੇ ਆਪਣਾ ਡਾਕਟਰ ਜੈਰੂਪ ਸਿੰਘ ਅਤੇ ਉਹਨਾਂ ਨਾਲ ਇੰਟਰਵਿਊ ਕੀਤਾ। ਉਹਨਾਂ ਦਾ ਬੇਟਾ ਵੀ ਜਰਮਨ ਦੇ ਵਿੱਚ ਸਟੱਡੀ ਕਰਦਾ ਸੀ। ਮੈਂ ਕਿਹਾ ਜੀ ਐਨ ਆਰ ਆਈ ਬਹੁਤ ਜਾ ਰਹੇ ਨੇ, ਆਹ ਜਿਹੜੀ ਸੈਂਟਰਲ ਯੂਨੀਵਰਸਿਟੀ ਬਣੀ ਬਠਿੰਡੇ, ਵੀ ਕੀ ਮਹਿਸੂਸ ਕਰਦੇ ਹੋ? ਕਹਿੰਦੇ ਵੀ ਸਾਡੇ ਬੱਚੇ ਨਾ ਅਪਰ ਕਲਾਸ ਜੋਬ 'ਚ ਬਹੁਤ ਘੱਟ ਜਾ ਰਹੇ ਨੇ, ਸਾਡੇ ਬੱਚੇ ਸਿਰਫ ਟਰੱਕਿੰਗ ਜਾਂ ਟੈਕਸੀ ਜੋਬਾਂ ਤੱਕ ਸੀਮਤ ਰਹਿ ਗਏ ਨੇ। ਜਿਹੜੀ ਇਕੋਨਮੀ ਨੂੰ ਚਲਾਉਣ ਵਾਲੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ 'ਚ ਪੰਜਾਬ ਦੇ ਬੱਚੇ ਘੱਟ ਜਾ ਰਹੇ ਨੇ। ਠੀਕ ਹੈ, ਟਰੱਕਿੰਗ 'ਚ ਸਤਿਕਾਰ ਹੈ, ਟਰੱਕਿੰਗ ਦੇ ਵਿੱਚ ਪੈਸਾ ਆਇਆ, ਟੈਕਸੀ 'ਚ ਪੈਸਾ ਆਇਆ, ਪਰ ਜਿਹੜੀਆਂ ਉੱਥੇ ਐਲੀਟ ਜੋਬ ਨੇ, ਉੱਥੇ ਕੋਈ ਜੱਜ ਬਣਦਾ ਹੈ, ਕੋਈ ਉੱਥੇ ਏਅਰ ਫੋਰਸ 'ਚ ਜਾਂਦਾ ਹੈ, ਕੋਈ ਉੱਥੇ ਪੁਲਿਸ 'ਚ ਜਾਂਦਾ ਹੈ, ਉੱਥੇ ਸਾਡੇ ਬੱਚੇ ਬਹੁਤ ਘੱਟ ਨੇ, ਜਿਸ ਕਰਕੇ ਉਹ ਬ੍ਰੈਂਡ ਅੰਬੈਸਡਰ ਨਹੀਂ ਹੋ ਸਕਦੇ ਸਿੱਖੀ ਦੇ, ਅਤੇ ਸਾਨੂੰ ਫਿਰ ਉਹ ਟੈਕਸੀਆਂ ਵਾਲੇ ਜਾਂ ਉੱਥੇ ਵਾਲੇ ਤੱਕ ਹੀ ਸੀਮਤ ਕਰ ਲਿਆ ਜਾਂਦਾ ਨਾ। ਖੈਰ, ਇਸੇ ਦੌਰਾਨ ਭਾਰਤ ਦੇ ਦੱਖਣੀ ਸੂਬਿਆਂ ਨੇ ਛੇਤੀ ਹੀ ਕੇਰਲਾ ਤੋਂ ਸਬਕ ਸਿੱਖ ਲਿਆ। ਇਹ ਸਬਕ ਸਵਾਤੀ ਤਿਰੂਨਲ ਵਰਗੇ ਆਪਣੇ ਰਾਜਿਆਂ ਤੋਂ ਜਾਂ ਈ ਐਮ ਐਸ ਨੰਬੂਦਰੀਪਾਦ ਦੀ ਕਮਿਊਨਿਸਟ ਸਰਕਾਰ ਤੋਂ ਕੇਰਲਾ ਤੋਂ ਬਾਕੀ ਸੂਬਿਆਂ ਨੇ ਸਿੱਖ ਲਿਆ। ਇਸ ਕਰਕੇ ਉੱਥੋਂ ਦੇ ਐਜੂਕੇਸ਼ਨ ਸਿਸਟਮ ਬਿਹਤਰ ਨੇ। ਅਤੇ T D T D P ਵਾਲੇ ਚੰਦਰੂ ਬਾਬੂ ਨਾਇਡੂ ਹੋਣੀ ਵੀ ਕਮਾਲ ਕਰ ਗਏ ਨਾ, ਆਪਣੇ ਸੂਬੇ ਨੂੰ ਟਾਈਅਪ ਕਰਕੇ ਕਿੰਨਾ ਕੁਛ ਕਰ ਗਏ। ਖੈਰ, ਇਸ ਲਈ ਆਖਰ ਸਾਰੇ ਫਟਕਿਆਂ ਅਤੇ ਨੈਤਿਕ ਧਮਾਕਿਆਂ ਤੋਂ ਬਾਅਦ ਕਿਉਂ ਦਾ ਜਵਾਬ ਕਾਫੀ ਸਰਲ ਹੈ। ਹਾਂ, ਸਿੱਖਿਆ ਅਤੇ ਸਿਹਤ 'ਤੇ ਭਾਜਪਾ ਤਰਜੀਹ ਨਹੀਂ ਦੇ ਰਹੀ ਕਿਉਂਕਿ ਸ਼ੇਅਰ ਬਾਜ਼ਾਰ ਵੱਲ ਧਿਆਨ ਦੇਣਾ ਉਸ ਦਾ ਅਹਿਮ ਹੈ, ਜਿਸ ਨਾਲ ਦੇਸ਼ ਦੇ ਲੋਕਾਂ ਤੇ ਬਾਹਰ ਬੈਠੀਆਂ ਕੰਪਨੀਆਂ ਨੂੰ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਨਿਵੇਸ਼ ਕਰਨ ਦੇ ਸ਼ੁਭ ਸੰਕੇਤ ਮਿਲੇ ਨੇ। ਖੈਰ, ਇਹ ਸਰਲ ਜਵਾਬ ਹੈ। ਸੱਚਾਈ ਇਹ ਹੈ ਕਿ ਅਸੀਂ ਸਾਰੇ ਗੁਨਾਹਗਾਰ ਹਾਂ। ਸੱਤਾਧਾਰੀ ਪਾਰਟੀ ਤੇ ਵਿਰੋਧੀ ਪਾਰਟੀ ਭਾਵ Bhajpa, Congress, Samajwadi party, D M K, N C P, Trinamool Congress ਤੇ ਹਰ ਸਿਆਸੀ ਪਾਰਟੀ ਦੇ ਹੱਥ ਖੂਨ ਨਾਲ ਰੰਗੇ ਹੋਏ ਨੇ। ਸਾਡੇ 'ਚੋਂ ਕੋਈ ਵੀ ਭਾਜਪਾ ਨੂੰ ਘੇਰ ਕੇ ਸਖਤ ਸਵਾਲ ਪੁੱਛਣ ਦੀ ਖੇਚਲ ਨਹੀਂ ਕਰ ਸਕਦਾ ਕਿ ਮੌਜੂਦਾ ਬੀਜੇਪੀ ਸਰਕਾਰ, ਮੋਦੀ ਸਰਕਾਰ ਨੇ ਸਿੱਖਿਆ ਤੇ ਸਿਹਤ ਨੂੰ ਤਰਜੀਹ ਕਿਉਂ ਨਹੀਂ ਦਿੱਤੀ, ਅਸੀਂ ਕਿਉਂ ਡਰਦੇ ਹਾਂ? ਸਾਡੇ ਲੋਕ ਸਾਡੇ ਦੁਆਲੇ ਘੇਰਾ ਘੱਤ ਕੇ ਸਵਾਲ ਸਾਥੋਂ ਵੀ ਪੁੱਛਣਗੇ। ਇਸ ਕਰਕੇ ਆਪੋਜੀਸ਼ਨ ਪਾਰਟੀਆਂ ਵੀ ਨਹੀਂ ਪੁੱਛ ਰਹੀਆਂ। ਅਸੀਂ ਸੱਤਾ ਦੇ ਵਿੱਚ ਜਦੋਂ ਸੀ ਤਾਂ ਉਹ ਕਹਿਣਗੇ ਤੁਸੀਂ ਕਿੰਨਾ ਰੱਖਿਆ ਸੀ, ਅਸੀਂ ਤਾਂ ਤੁਹਾਡੇ ਤੋਂ ਵੱਧ ਰੱਖਿਆ। ਸੋ ਇਸ ਕਰਕੇ ਭਾਵੇਂ ਕਾਂਗਰਸ ਹੈ, ਭਾਵੇਂ ਸੱਜੇ ਖੱਬੇ ਪੱਖੀ ਨੇ, ਇਹ ਸਭ ਦੇ ਹੱਥ ਇਸੇ ਤਰ੍ਹਾਂ ਰੰਗੇ ਹੋਏ ਨੇ ਖੂਨ 'ਚ, ਜਿਨ੍ਹਾਂ ਨੇ ਸਿੱਖਿਆ ਅਤੇ ਸਿਹਤ ਸੇਵਾਵਾਂ ਦਾ ਕਤਲ ਕੀਤਾ। ਇਸ ਲਈ ਅਸੀਂ ਦੋਸ਼ ਅਤੇ ਗੁਨਾਹ ਦੀ ਚਾਦਰ ਥੋੜ੍ਹੀ ਜਿਹੀ ਚੌੜੀ ਕਰ ਦਿੰਦੇ ਹਾਂ। ਅਸੀਂ ਸਾਰੇ ਗੁਨਾਹਗਾਰ ਹਾਂ।
ਜੋਤੀ ਮਲਹੋਤਰਾ ਜੀ ਲਿਖਦੇ ਨੇ, ਜੋ ਟ੍ਰਿਬਿਊਨ ਦੇ ਸੰਪਾਦਕ ਨੇ, ਕਿ ਇਸ ਕਰਕੇ ਕੋਈ ਵੀ ਗੁਨਾਹਗਾਰ ਨਹੀਂ ਹੈ, ਇਸ ਦੇ ਬਜਾਏ ਅਸੀਂ ਕਾਰਗਿਲ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਗੱਜਦੇ ਵੇਖਦੇ ਹਾਂ, ਫਿਰ ਜੈ ਹਿੰਦ ਜੈ ਹਿੰਦ, ਹਿੰਦੁਸਤਾਨ ਜਿੰਦਾਬਾਦ, ਇਸ ਤਰ੍ਹਾਂ ਦੇ ਨਾਅਰੇ। ਫਿਰ ਸ਼ੇਅਰ ਬਾਜ਼ਾਰ 'ਤੇ ਨੀਝ ਲਾ ਕੇ ਦੇਖਦੇ ਹਾਂ, ਕਿਉਂਕਿ ਉਸ ਦਾ ਸਵਾਦੀ ਸੂਚਕ ਅੰਕ ਓਲੰਪਿਕ ਖੇਡਾਂ ਦੇ ਵਿੱਚ ਮੇਰੇ ਪਸੰਦੀਦਾ ਐਥਲੀਟ ਦੀ ਦਿਲ ਦੀ ਧੜਕਣ ਨਾਲ ਮੇਲ ਖਾਂਦਾ। ਹਾਂ ਸੱਚ, ਓਲੰਪਿਕ ਖੇਡਾਂ ਵੀ ਸ਼ੁਰੂ ਹੋ ਗਈਆਂ ਨੇ, ਕਿਆ ਬਾਤ ਹੈ। ਸੋ ਜਿਸ ਤਰ੍ਹਾਂ ਐਜੂਕੇਸ਼ਨ 'ਤੇ ਜਾਂ ਹੈਲਥ ਸੇਵਾਵਾਂ 'ਤੇ ਸਾਨੂੰ ਜ਼ੋਰ ਦੇਣ ਦੀ ਜ਼ਰੂਰਤ ਸੀ ਅਤੇ ਉਸ 'ਤੇ ਕੁਝ ਨਹੀਂ ਹੋ ਸਕਿਆ, ਅਤੇ ਫਿਰ ਇਸ ਬਾਬਾਵਾਦ ਨੇ ਫਿਰ ਬਾਬੇ ਹੀ ਪੈਦਾ ਕਰਨੇ ਆ ਨਾ। ਫਿਰ ਉੱਥੇ ਆ ਇੱਕ ਹੁਸ਼ਿਆਰਪੁਰ ਵੱਲ ਹੈ, ਉਹ ਲੋਕ ਪਾਣੀ ਦਾ ਗਲਾਸ ਲੈ ਕੇ ਆਉਂਦੇ ਨੇ ਜੱਗ, ਉਹ ਵਿੱਚ ਉਹ ਗੰਦੀ ਜਿਹੀ ਉਂਗਲ ਡੋਬ ਦਿੰਦਾ ਉਹ। ਦੱਸੋ ਕਿ ਉਹਦੇ ਨਾਲ ਪਾਣੀ ਪਵਿੱਤਰ ਹੋ ਗਿਆ? ਪੀ ਜਾਓ ਇਹਨਾਂ ਦੇ ਪੈਰ ਧੋ ਧੋ ਕੇ, ਲਾਹਨਤੀ ਉਹ ਕਿਸੇ ਥਾਂ ਦੇ, ਉਹ ਕਿੱਥੇ ਤੁਹਾਡਾ ਭਲਾ ਹੋਣਾ। ਉਹ ਬਾਬਾ ਉਹਦੇ 'ਚ ਉਂਗਲ ਘੋਲ ਰਿਹਾ ਅਤੇ ਤੁਸੀਂ ਉਸ ਨੂੰ ਪਵਿੱਤਰ ਸਮਝ ਕੇ ਪੀ ਰਹੇ ਹੋ, ਦੱਸੋ। ਸੋ ਇਸ ਕਰਕੇ ਜਿਹੜੀਆਂ ਸਰਕਾਰਾਂ ਸਿੱਖਿਆ ਅਤੇ ਸਿਹਤ ਨੂੰ ਤਵੱਜੋ ਨਹੀਂ ਦਿੰਦੀਆਂ, ਉਹ ਸਰਕਾਰਾਂ ਤੋਂ ਕੀ ਆਸ ਰੱਖਦੇ ਹੋ? ਲੋਕ ਬਿਮਾਰ ਹੋਣਗੇ, ਲੋਕ ਕਮਜ਼ੋਰ ਹੋਣਗੇ। ਸਪੋਜ਼ ਕਰੋ ਹੁਣ ਮੈਂ ਆ, ਮੇਰੀ ਸਿਹਤ ਨਸਾਜ਼ ਹੋ ਜੇ, ਮੈਂ ਕਿੱਥੇ ਪੱਤਰਕਾਰੀ ਕਰ ਲਊਂ? ਕੋਈ ਵੀ ਫਰੀਡਮ ਫਾਈਟਰ ਹੈ, ਹੁਣ ਅੰਮ੍ਰਿਤਪਾਲ ਸਿੰਘ ਹੈ, ਮੰਨਿਆ ਉਹਨੂੰ ਲੱਤਾਂ ਉਹਨੇ ਨੰਗੀਆਂ ਰੱਖੀਆਂ ਅਤੇ ਉਹਦਾ ਬਾਡੀ ਟੈਂਪਰੇਚਰ ਡਿੱਗ ਗਿਆ, ਬਿਮਾਰ ਹੋ ਗਿਆ, ਹਸਪਤਾਲ ਪੈ ਗਿਆ, ਉਹ ਲੜ ਲਏਗਾ ਸਿਸਟਮ ਨਾਲ। ਜੋਗਿੰਦਰ ਸਿੰਘ ਉਗਰਾਹਾਂ ਆ, ਬਲਵੀਰ ਸਿੰਘ ਰਾਜੇਵਾਲਾ, ਕੋਈ ਵੀ ਪੋਲੀਟੀਕਲ ਬੰਦਾ ਹੈ, ਜੇ ਤੁਹਾਡੀ ਸਿਹਤ ਠੀਕ ਨਹੀਂ, ਜੇ ਤੁਹਾਡੇ ਕੋਲ ਐਜੂਕੇਸ਼ਨ ਨਹੀਂ, ਤੁਸੀਂ ਡਿਬੇਟ ਕਰ ਲਓਗੇ? ਸਭ ਤੋਂ ਜ਼ਰੂਰੀ ਹੈ ਸਿਹਤ ਅਤੇ ਸਿੱਖਿਆ। ਇਸੇ ਕਰਕੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਗਿਆ ਸੀ ਕਿ ਉਸ ਤੋਂ ਹੀ ਖੋਜੀਏ ਜੋ ਚਾਹੀਦਾ, ਪਰ ਅਸੀਂ ਬਾਬਿਆਂ ਤੋਂ ਖੋਜਣ ਲੱਗ ਪਏ ਹਾਂ, ਆਹ ਫਲਾਣੇ ਵਾਲੇ ਬਾਬਾ ਜੀ, ਇਹ ਢਮਕਾਣੇ ਵਾਲੇ ਬਾਬਾ ਜੀ। ਸੋ ਇਸ ਕਰਕੇ ਸਾਡਾ ਬੇੜਾ ਬੈਠੇਗਾ। ਖੈਰ, ਆਸਟ੍ਰੇਲੀਆ ਤੋਂ ਕੰਗ ਸਾਹਿਬ, ਸਤਿ ਸ਼੍ਰੀ ਅਕਾਲ ਬਾਈ ਜੀ, ਜਗਤਾਰ ਸਿੰਘ ਜੀ
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਉਹ
ਮੈਂ ਨਾ ਇੱਕ ਤੁਹਾਡੇ ਪਹਿਲਾਂ ਸੁਣਦਾ ਸੀਗਾ ਜਿਹੜਾ ਆਪਣੇ ਕਹਿੰਦੇ ਟੈਂਕਰ ਵੀ ਉੱਥੇ ਗੁਰਦੁਆਰੇ ਉੱਥੇ ਲੈ ਗਏ ਸੀ ਅਕਾਲ ਤਖਤ।
ਟੈਂਕ ਟੈਂਕ ਚੜਿਆ ਸੀ ਜੀ। ਜੀ
ਟੈਂਕ, ਹਾਂਜੀ, ਟੈਂਕ ਚੜ੍ਹਿਆ ਸੀ, ਹਾਂਜੀ ਹਾਂ।
ਹੂੰ
ਇੱਕ ਤਾਂ ਇਹ ਹੁੰਦਾ ਪਤਾ ਫੌਜੀਆਂ ਨੂੰ ਤਾਂ ਪਤਾ ਹੁੰਦਾ ਵੀ ਟੈਂਕ ਦੀ ਜਿਹੜੀ ਆਪਣੇ ਮਾਰ ਹੁੰਦੀ ਉਹ ਤਾਂ ਬਹੁਤ ਦੂਰੋਂ ਮਾਰਦੇ ਹੁੰਦੇ, ਕੋਲ ਲਿਜਾ ਕੇ ਵੈਸੇ ਮਾਰਨ ਦਾ ਉਹਨਾਂ ਦਾ ਕੋਈ ਹੈ ਹੀ ਨਾ ਨਾ। ਜੇ ਗੋਲਾ ਵੀ ਨਿਕਲਦਾ ਉਹ ਤਾਂ ਹੋ ਸਕਦਾ ਸ਼ਹਿਰ ਦੇ ਬਾਹਰ ਨਿਕਲ ਜਾਂਦਾ।
ਹੂੰ ਆ ਕੋਈ ਰੇਂਜ ਥੋੜ੍ਹੀ ਹੁੰਦੀ ਹੈ, ਕਿਉਂਕਿ ਜਿਵੇਂ ਮੋਰਚੇ ਸੀਗੇ ਜਾਂ ਕੰਧਾਂ ਸੀਗੀਆਂ ਨਾ ਬਣਾਈਆਂ ਹੋਈਆਂ, ਉਸ ਨੂੰ ਤੋੜਨ ਲਈ ਉਹਨਾਂ ਨੇ ਲਿਆਂਦਾ ਇਸ ਕਰਕੇ, ਔਰ ਜਾਂ ਫਿਰ ਦਹਿਸ਼ਤ ਪਾਉਣ ਲਈ, ਕਿਉਂਕਿ ਛੋ ਛੋਟੀ ਛੋਟੀ ਰੇਂਜ ਦੇ ਵੀ ਸੀਗੇ ਨਾ, ਕਿਉਂਕਿ ਉਹਨਾਂ ਨੂੰ ਆਇਆ ਸੀ ਨਾ ਵੀ ਜਿਹੜੀਆਂ ਰੋਕਾਂ ਨੇ।
ਦਹਿਸ਼ਤ ਪਾਉਣ ਲਈ ਲਿਆਂਦਾ ਸੀ ਮੇਰੇ ਹਿਸਾਬ ਨਾਲ, ਉਹ ਜਿੱਦਾਂ ਕਹਿੰਦੇ ਆ, ਪਰ ਉਸ ਹਿਸਾਬ ਨਾਲ ਨਹੀਂ, ਜੇ ਜੇ ਜਿੱਦਾਂ ਉਹਨੇ ਜ਼ਿਆਦੇ ਨੁਕਸਾਨ ਕਰਨਾ ਹੁੰਦਾ ਉਹ ਤਾਂ ਉਹ ਤਾਂ ਦੋ ਚਾਰ ਕਿਲੋਮੀਟਰ ਦੂਰੋਂ ਮਾਰਨਾ ਸੀ ਨਾ ਬਾਹਰੋਂ, ਹਨਾ।
ਹੂੰ ਹੂੰ ਜੀ।
ਹੈ ਨਾ। ਫੌਜੀ ਬਾਕੀ ਦੱਸ ਵੀ ਸਕਦੇ ਆ ਵੀ ਇੰਨੀ ਵੀ ਇਹ ਤਾਂ ਹੈ ਨਹੀਂ ਕੋਈ ਪਿਸਟਲ ਸੀਗਾ ਉਹ ਆਪਣੇ ਜਾਂ ਬਾਰਾਂ ਬੋਰ ਦੀ ਰਾਈਫਲ ਸੀਗੀ ਫਿਰ ਤੋਂ ਚੱਕ ਕੇ ਉਹ
ਆ ਉਹਦਾ ਕੋਈ ਰੇਂਜ ਵਗੈਰਾ ਉਹਦੀ ਘੱਟ ਕੀਤੀ ਹੋ ਸਕਦੀ ਹੈ ਕੰਗ ਸਾਹਿਬ, ਕੋਈ ਇਸ ਤਰ੍ਹਾਂ ਦਾ।
ਹੋ ਸਕਦੀ ਹਾਂਜੀ ਇੱਦਾਂ ਹੋਵੇ।
ਹੂੰ ਕਿਉਂਕਿ ਉਹ ਵਿੱਚ ਵੜਨ ਦੇ ਲਈ ਬਖਤਰਬੰਦ ਗੱਡੀ ਸੀ, ਉਹਦੇ 'ਤੇ ਗੋਲੀਆਂ ਦਾ ਅਟੈਕ ਨਹੀਂ ਸੀ ਹੁੰਦਾ। ਹੂੰ, ਮੰਦਭਾਗਾ।
ਹਾਂਜੀ ਹਾਂ, ਉਹ ਗਏ ਤਾਂ ਇਸ ਕਰਕੇ ਦਹਿਸ਼ਤ ਪਾਉਣੀ ਸੀ ਉਹਨੀ ਵੀ ਜਿਹੜੇ ਅੰਦਰ ਹੈਗੇ ਆ ਉਹ ਬੰਦੇ ਸਾਰੇ ਬਾਹਰ ਨਿਕਲਣ ਵੀ ਟੈਂਕਰ ਆ ਗਏ ਜੀ, ਹੁਣ ਲੜਾਈ ਬਹੁਤ ਵੱਡੀ ਹੋਣ ਲੱਗੀ ਆ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ, ਇਹ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ। ਬਾਕੀ ਇੱਕ ਭਾਜੀ ਉਹ ਜਿਹੜੀ ਤੁਸੀਂ ਗੱਲ ਕਰਦੇ ਛਿੰਝ ਸ਼ਰਾਂ ਦੀ, ਮੈਂ ਉਦੋਂ ਮੈਸੇਜ ਵੀ ਕੀਤਾ ਸੀਗਾ ਪਰਸੋਂ ਸ਼ਾਇਦ ਗੱਲ ਜਾਓ। ਸਾਡੇ ਨਾ ਗੜ੍ਹਸ਼ੰਕਰ ਤੋਂ ਬਾਰਾਂ ਚੌਦਾਂ ਕਿਲੋਮੀਟਰ ਉੱਪਰ ਨੂੰ ਇੱਕ ਪਿੰਡ ਹੁੰਦਾ ਆਪਣੇ ਮਯਾਰੀ ਪਿੰਡ ਪੈਂਦਾ, ਅਚਲਪੁਰ ਮਯਾਰੀ।
ਅੱਛਾ, ਓਕੇ, ਅਚਲਪੁਰ ਮਜਾਰੀ।
ਇਹ ਹਾਂਜੀ ਹਾਂ, ਇਹ ਉੱਥੇ ਹੁੰਦੀ ਹੈ ਛਿੰਝ, ਅਸੀਂ ਜਾਂਦੇ ਰਹੇ ਉੱਥੇ ਹਰੇਕ ਸਾਲ ਜਦ ਇੰਡੀਆ ਆਉਂਦੇ ਸੀਗੇ, ਹੁਣ ਤਾਂ ਨਹੀਂ ਕਈ ਸਾਲ ਹੋ ਗਏ।
ਓਕੇ, ਹੁਣ ਹੁਣ ਵੀ ਹੁੰਦੀ ਹੈ?
ਹੁਣ ਹੁਣ ਵੀ ਹਾਂਜੀ ਹੁੰਦੀ ਹਰੇਕ ਸਾਲ ਹੀ ਆ।
ਅੱਛਾ, ਵੈਰੀ ਗੁੱਡ, ਚਲੋ ਵਧੀਆ ਲੱਗਾ।
ਹਾਂਜੀ ਹਾਂ, ਉੱਥੇ ਕਬੱਡੀ ਦੇ ਮੈਚ ਹੁੰਦੇ ਸੀ, ਆਪਾਂ ਮੈਚ ਖੇਡਣ ਜਾਂਦੇ ਰਹੇ ਹਾਂ, ਸਾਡੀ ਵਧੀਆ ਹੁੰਦੀ ਟੀਮ।
ਉੱਥੇ ਮਤਲਬ ਉਸ ਇਲਾਕੇ ਨੂੰ ਸ਼ੇਰਾ ਪੈਂਦੇ ਆ, ਜਿਵੇਂ ਚੁਰਾਹਾ, ਸ਼ੇਰਾਹਾ, ਹੈ ਨਾ, ਸਿੰਝ ਸ਼ਰਾਹਾਂ ਦੀ ਤੇ ਦਾਲ ਮਾਹਾਂ ਦੀ।
ਹਾਂਜੀ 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 ਹਾਂ। ਮਾਹਾਂ ਦੀ ਫੁਲਕਾ ਕਣਕ ਦਾ ਕਹਿ ਦਿੰਦੇ ਹਾਂਜੀ ਹਾਂ।
ਹੂੰ
ਉਹ ਜਦੋਂ ਸਾਰੀਆਂ ਛਿੰਝਾਂ ਥੱਲੇ ਖਤਮ ਹੋ ਜਾਂਦੀਆਂ ਫਿਰ ਉਦੋਂ ਹੁੰਦੀ ਆ ਉੱਪਰ।
ਅੱਛਾ, ਪਰਸੋਂ ਆਇਆ ਨਾ?
ਇਹ ਨਹੀਂ ਹੁਣ ਮੈਨੂੰ ਪਤਾ ਨਹੀਂ ਹੁਣ ਕਦੋਂ ਹੋਣੀ ਆ, ਦੁਬਾਰਾ ਹੋਊਗੀ ਹੁਣ ਕਿਤੇ।
ਓਕੇ, ਹਾਂ ਚਲੋ ਪਤਾ ਕਰਕੇ ਦੱਸਿਓ ਇਹ, ਕਿਉਂਕਿ ਇਹ ਵੀ ਸਾਡੀ ਮਤਲਬ ਵਿਰਾਸਤ ਹੈ ਪੰਜਾਬ ਦੀ ਖੇਡਾਂ ਦੀ।
ਹਾਂਜੀ ਹਾਂਜੀ ਹਾਂ, ਇਹ ਹਾਂਜੀ ਇਹ ਗੜ੍ਹ ਆਪਣੇ ਨਾ ਉਹਨੂੰ ਕਹਿੰਦੇ ਆਪਣੇ ਪਹਾੜੀ ਏਰੀਆ ਰੱਖ ਲਓ ਵੀ ਤੁਸੀਂ, ਬੀਤ ਏਰੀਆ ਕਹਿੰਦੇ ਨੇ, ਬੀਤ ਏਰੀਆ, ਬੀਤ ਏਰੀਆ ਦੇ ਵਿੱਚ ਹੁੰਦੀ ਹੈ ਇਹ।
ਹੂੰ ਹੂੰ ਬੀਤ ਦਾ ਇਲਾਕਾ, ਹਾਂ ਜੀ ਜੀ
ਹਾਂ ਹਾਂ ਬੀਤ ਦਾ ਇਲਾਕਾ, ਹਾਂ ਉੱਥੇ ਹੁੰਦੀ ਆ।
ਜੀ। Thank you ਭਾਜੀ, ਮਿਹਰਬਾਨੀ, ਅਪਡੇਟ ਦਿੱਤਾ ਤੁਸੀਂ, ਮਿਹਰਬਾਨੀ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।
ਸੋ ਦਾਲ ਮਾਹਾਂ ਦੀ ਤੇ ਛਿੰਝ ਸ਼ਰਾਹਾਂ ਦੀ, ਆਸਟ੍ਰੇਲੀਆ ਤੋਂ ਬਾਈ ਜੀ ਕੰਗ ਸਾਹਿਬ ਜੁੜੇ ਸੀ।
ਓਕੇ, ਸਤਿ ਸ਼੍ਰੀ।
ਜਗਤਾਰ ਸਿੰਘ ਜੀ ਆਪਣੇ ਸਬਸਕ੍ਰਾਈਬਰ ਵੀ ਨੇ, ਧੰਨਵਾਦ। ਤੇ ਸੋ ਇਹ ਪੰਜਾਬ ਦੀ ਵਿਰਾਸਤ ਹੈ। ਸਿਹਤ ਤੇ ਸਿੱਖਿਆ ਦੇ ਬਾਰੇ ਇਹ ਬਜਟ ਸੀਗਾ। ਅੰਗਰੇਜ਼ੀ ਅਖਬਾਰ ਦਾ ਟ੍ਰਿਬਿਊਨ ਦੇ ਐਡੀਟਰ ਨੇ ਮੈਡਮ ਜੋਤੀ ਮਲਹੋਤਰਾ, ਬਹੁਤ ਵਧੀਆ ਮੁੱਦਾ ਉਠਾਇਆ ਕਿ ਦੇਖੋ ਬੱਚੇ ਸਿਹਤਮੰਦ ਹੋਣਗੇ, ਬੱਚੇ ਹਰ ਮੈਦਾਨ ਫਤਿਹ ਕਰਨਗੇ ਤੇ ਬੱਚੇ ਐਜੂਕੇਟ ਹੋਣਗੇ ਤੇ ਬੱਚੇ ਕਾਢੀ ਹੋਣਗੇ। ਬੱਚੇ ਅਨਪੜ੍ਹ ਹੋਣਗੇ ਤੇ ਬੱਚੇ ਫਿਰ ਅਨਪੜ੍ਹ ਤੇ ਤੁਹਾਨੂੰ ਪਤਾ ਹੀ ਹੈ ਕਿ ਕੀ ਕਰ ਸਕਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ। ਸੋ ਇਸ ਕਰਕੇ ਤੁਸੀਂ ਵੇਖੋ ਕਿ ਜਿੰਨਾ ਬਜਟ ਤਾਲਿਬਾਨ ਨੇ ਰੱਖਿਆ ਅਫਗਾਨਿਸਤਾਨ ਦੇ ਵਿੱਚ ਦੋ ਪੁਆਇੰਟ ਅੱਠ, ਤੇ ਅਸੀਂ ਵੀ ਦੋ ਪੁਆਇੰਟ ਅੱਠ ਰੱਖਿਆ। ਦੋ ਹਜ਼ਾਰ ਦਸ ਦੇ ਵਿੱਚ ਦੋ ਪੁਆਇੰਟ ਸੱਤ ਸੀਗਾ ਤੇ ਹੁਣ ਦੋ ਪੁਆਇੰਟ ਅੱਠ ਟੋਟਲ ਬਜਟ ਦਾ ਪੈਸਾ ਸਿਹਤ ਤੇ ਸਿੱਖਿਆ ਵਾਸਤੇ ਅਸੀਂ ਰੱਖਿਆ। ਇੱਥੇ ਖੜ੍ਹੇ ਹਾਂ ਅਸੀਂ। ਲੋਕਤੰਤਰ, ਮੋਦੀ ਤੰਤਰ, ਗੱਲਾਂ ਵੱਡੀਆਂ ਵੱਡੀਆਂ, ਧਾਰਮਿਕ ਸਥਾਨ 'ਤੇ ਇਹ ਬਣਾ ਦਿਓ, ਇਹ ਬਣਾ ਦਿਓ। ਸੋ ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਤਾਲਿਬਾਨ ਦੇ ਬਰਾਬਰ ਹਾਂ। ਖੈਰ, ਇਹ ਸੀ ਗੱਲਬਾਤ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਚੰਗੀ ਲੱਗੀ ਤੇ ਸ਼ੇਅਰ ਤੇ ਸਾਂਝੀ ਕਰ ਦਿਓ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਆਪਣੇ ਕੁਝ ਵੀਡੀਓ ਹੁੰਦੇ ਨੇ, ਉਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ, nine eight seven six three zero nine six double five. ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ।